ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਪਾਣੀ ਦੀਆਂ 부ਛਾੜਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਹੋਵੇਗਾ ਕਿਸ ਤਰੀਕੇ ਦੇ ਨਾਲ ਪਾਣੀ ਦੀਆਂ 부ਛਾੜਾਂ ਜਿਹੜੀਆਂ ਨੇ ਕਿਸਾਨਾਂ ਦੇ ਉੱਤੇ ਮਾਰੀਆਂ ਜਾ ਰਹੀਆਂ ਲਗਾਤਾਰ ਪਿਛਲੇ 15-20 ਮਿੰਟ ਤੋਂ ਇਸੇ ਤਰੀਕੇ ਦੇ ਨਾਲ ਜੋ ਕਾਰਵਾਈ ਕੀਤੀ ਜਾ ਰਹੀ ਹੈ ਆਸੇ ਜਿਹੜਾ ਕੋਈ ਕਰਨ ਨਾ ਚੱਕੇ ਸਾਹ ਦੇ ਕਰ ਰਹੇ ਇਸ ਟ੍ਰੀਮ ਵਾਲਾ ਕੋਈ ਲੌਜੀਕ ਰਾਹ ਦੇ ਜਿਹੜੇ ਰੈਜ਼ਰ ਦੇ ਸਾਹ ਜਿਹੜੇ ਮਰਜੀ ਦੇ ਕਿੰਨੇ ਸਾਹ ਦਾ ਉਹਦੇ ਬਾਅਦ ਫੈਸਲਾ ਕਰਨ ਉਹ ਸਿਰਫਾ ਮੋਟਰ ਦੇ ਵਿੱਚ ਜਾਰੀ ਦਾ ਆਫਰ ਨਹੀਂ ਸ਼ਾਹ ਪਸੀ ਪੁੱਛਦੇ ਜਾਨਾ ਸਾਡੇ ਨੂੰ ਨਹੀਂ ਜਾਣਾ ਸਾਡੇ ਨੂੰ ਇਹ ਕਿੰਨਾ ਸਵਾਲ ਨਹੀਂ ਹੈ ਹੌਣ ਦਾ ਸਕੇਲ ਕਿਉਂ ਸੀ ਉੱਚੇ ਮੰਨਵਾਦਾਂ ਦੀਆਂ ਕੰਪੜੇ ਬਾਣੀ ਦੀਆਂ ਬੁਛਾੜਾਂ ਜਿੰਨੀਆਂ ਮਰਜ਼ੀ ਮਾਰ ਲੋ ਅਸੀਂ ਰੁਕਣ ਵਾਲੇ ਨਹੀਂ ਆ ਡਰਨ ਵਾਲੇ ਨਹੀਂ ਆ ਤਾਂ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਕਿ ਇਸ ਤਰੀਕੇ ਦੇ ਨਾਲ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ ਹਨ ਗੱਲਬਾਤ ਕਰਦੇ ਆਂ ਬਾਈ ਜੀ ਇਹ ਪਾਣੀ ਦੀਆਂ ਬੁਛਾੜਾਂ ਨਾਲ ਹੰਜੂ ਗੈਸ ਦੇ ਕੋਲੇ ਅੰਜੂ ਗੈ ਦੇਖੋ ਜੀ ਪਾਣੀ ਦੀਆਂ ਬੁਛਾੜਾਂ ਨਹੀਂ ਆ ਬਾਕੀ ਪਾਣੀ ਦੀ ਬੁਛਾੜ ਦੀ ਮੇਨ ਇੱਥੇ ਦਿੱਕਤ ਇਹ ਆ ਕਿ ਗੰਦੇ ਪਾਣੀ ਦੀਆਂ ਪਾੜੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ ਜਾ ਰਹੀਆਂ ਜਿਹੜਾ ਨਾਲਿਆਂ ਦਾ ਪਾਣੀ ਗੰਦੇ ਨਾਲਿਆਂ ਦਾ ਪਾਣੀ ਆ ਉਹਦੀਆਂ ਬੁਛਾੜਾਂ ਮਾਰੀ ਜਾ ਰਹੀਆਂ ਜੋ ਕਿ ਬਿਲਕੁਲ ਜਿਹੜਾ ਹੈਗਾ ਇਨਸਾਨੀ ਹੱਕਾਂ ਦਾ ਕਹਾਣਿਆ ਤੇ ਲੋਕਾਂ ਦੇ ਇੱਥੇ ਜੋ ਜਿਹੜੇ ਲੋਕ ਆਏ ਆ ਦੇਖੋ ਸਾਰੇ ਸਾਰੇ ਸੋਹਣੇ ਸਰਦਾਰ ਸਾਰੇ ਅੰਮ੍ਰਿਤਸਰ ਧਾਰੀ ਤਕਈ ਉਹਨਾਂ ਦੇ ਉੱਤੇ ਤੁਸੀਂ ਨਾਲੇ ਦੇ ਪਾਣੀ ਦੀ ਬੁਛਾੜਾ ਮਾਰ ਰਹੇ ਜੇ ਸ਼ਰਮ ਆਉਣੀ ਚਾਹੀਦੀ ਹੈ ਅਹੇ ਸਰਕਾਰ ਨੂੰ ਬਿਲਕੁਲ ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਅੱਗੇ ਵੱਲ ਵਧੇ ਹੋਏ ਨੇ ਪਾਣੀ ਦੀਆਂ ਬੁਛਾੜਾਂ ਵੀ ਮਾਰੀ ਜਾ ਰਹੀਆਂ ਨੇ ਹੰਝੂ ਗੈਸ ਦੇ ਗੋਲੇ ਵੀ ਸੁੱਟੇ ਜਾ ਰਹੇ ਨੇ ਪਰ ਕਿਸਾਨਾਂ ਦੇ ਜਿਹੜੇ ਹੌਸਲੇ ਨੇ ਉਹ ਹੌਸਲੇ ਉਲੰਧ ਨਜ਼ਰ ਆ ਰਹੇ ਨੇ ਤਾਂ ਬੇਸ਼ੱਕ ਪਾਣੀ ਦੀਆਂ ਬੁਛਾੜਾਂ ਬੇਸ਼ੱਕ ਹੰਝੂ ਗੈਸ ਦੇ ਗੋਲੇ ਤਾਂ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨੇ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਡਟੇ ਹੋਏ ਨੇ ਪਰ ਬੇਸ਼ੱਕ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿ ਇਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਕਿਸਾਨ ਡਟੇ ਹੋਏ ਨੇ ਅੱਜ ਪਹਿਲਾਂ ਤੋਂ ਹੀ ਅਸੀਂ ਸੰਕੇਤ ਦੇ ਦਿੱਤੇ ਸੀ ਪਹਿਲਾਂ ਤੋਂ ਹੀ ਇਹ ਸੰਕੇਤ ਦਿੱਤੇ ਸੀ ਕਿ ਅੱਜ ਜਿਹੜੀ ਜ਼ਿਆਦਾ ਕਾਰਵਾਈ ਹੋ ਸਕਦੀ ਆ ਕਿਉਂਕਿ ਜਿਸ ਤਰੀਕੇ ਦੇ ਨਾਲ ਜਿਹੜੀਆਂ ਜਾਲੀਆਂ ਪਹਿਲਾਂ ਸਿੰਗਲ ਸੀ ਫਿਰ ਡਬਲ ਕਰ ਲਈਆਂ ਗਈਆਂ ਸੀ ਉਸ ਤੋਂ ਬਾਅਦ ਇਹ ਸੰਕੇਤ ਪਹਿਲਾਂ ਦੇ ਦਿੱਤੇ ਸੀ ਇਹ ਸੰਕੇਤ ਨਜ਼ਰ ਆ ਰਹੇ ਸੀ ਕਿ ਆਪਣੇ ਵੱਲੋਂ ਪ੍ਰਸ਼ਾਸਨ ਦੀਆਂ ਅੱਜ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਸੀ ਅੱਜ 6 ਤੇ 8 ਦਸੰਬਰ ਦੇ ਨਾਲੋਂ ਵੱਡੀ ਕਾਰਵਾਈ ਹੋ ਸਕਦੀ ਹੈ ਇਹ ਅਸੀਂ ਪਹਿਲਾਂ ਹੀ ਸੰਕੇਤ ਦਿੱਤੇ ਸੀ ਉਹ ਪਹਿਲਾਂ ਹੀ ਸੰਕੇਤ ਦਿੱਤੇ ਗਏ ਸੀ ਤਾਂ ਅੱਜ ਉਹੀ ਗੱਲ ਹੋਈ ਤਾਂ ਪਰ ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨੇ ਫੇਰ ਤੋਂ ਕੋਸ਼ਿਸ਼ਾਂ ਜਿਹੜੀਆਂ ਉਧਰੋਂ ਪਾਣੀ ਦੀਆਂ ਬੁਛਾੜਾ ਮਾਰਦੀਆਂ ਆ ਪਾਣੀ ਦੀਆਂ ਜਿਹੜਾ ਪਾਣੀ ਦੀ ਬਿਛਾੜ ਦਾ ਜਿਹੜਾ ਆ ਉਹ ਪਾਣੀ ਕਿੱਥੇ ਤੱਕ ਜਾ ਰਿਹਾ ਤਾਂ ਉੱਥੇ ਤੱਕ ਕਿਸਾਨ ਡਟੇ ਹੋਏ ਨੇ ਕੋਸ਼ਿਸ਼ਾਂ ਨੇ ਜਿਹੜੀਆਂ ਇਹ ਦੇਖ ਸਕਦੇ ਹੋ ਤੁਸੀਂ ਪੱਗਾਂ ਤੱਕ ਗਿੱਲੀਆਂ ਕਰ ਦਿੱਤੀਆਂ ਬਾਈ ਜੀ ਗੰਦਾ ਪਾਣੀ ਸਰਦਾਰੀ ਤੁਹਾਡੀ ਕੈਮ ਆ ਪਰ ਫਿਰ ਵੀ ਗੰਦਾ ਪਾਣੀ ਮਾਰਿਆ ਜਾ ਰਿਹਾ ਸਾਨੂੰ ਪਹਿਲਾਂ ਅੰਡ ਦਾ ਤਾਂ ਕਿਹਾ ਜਾਂਦਾ ਸੀ ਹੁਣ ਸਾਡੀ ਸਰਕਾਰ ਕੀ ਦੀ ਗੋਲੀਆਂ ਚਲਾਉਂਦੀ ਕੀ ਦੀ ਗੰਦਾ ਪਾਣੀ ਛੱਡਦੀ ਏ ਇਹ ਸਰਕਾਰ ਦੀ ਵੱਧ ਨੀਤੀ ਏ ਇਹ ਬੈਠ ਕੇ ਵੀ ਟੇਬਲ ਤੇ ਗੱਲਬਾਤ ਹੋ ਸਕਦੀ ਏ ਪਰ ਅਸੀਂ 9 ਮਹੀਨੇ ਤੋਂ ਸਨ ਸਭ ਤੋਂ ਬਚਨੀ ਆ ਆਪਣੀ ਜਾਨੋ ਬੈਠੇ ਹੋ ਨਾ ਸਰਕਾਰ ਦੀ ਇਹ ਬਦਨਤੀ ਸਰਕਾਰ ਨੰਗੀ ਹੋ ਰਹੀ ਹੈ ਭਾਈ ਜੀ ਪੱਗਾਂ ਗਿੱਲੀਆਂ ਕਰਤੇ ਆ ਪੱਗਾਂ ਗਿੱਲੀਆਂ ਕਰਤੀਆਂ ਗੰਦਾ ਪਾਣੀ ਮਾਰ ਮਾਰ ਕੇ ਅੱਜ ਸਰਕਾਰ ਤੁਹਾਡੇ ਸਾਹਮਣੇ ਪਹਿਲਾਂ ਪੈਦਲ ਗੈਰੀ ਸੀ ਪੈਦਲ ਜਾ ਰਹੇ ਆ ਹੁਣ ਸਾਨੂੰ ਪੈਦਲ ਨਹੀਂ ਜਾ ਦਿੱਤਾ ਜਾ ਰਿਹਾ ਕਹਿੰਦੇ ਤੁਹਾਡੇ ਕੋਲ ਮਨਜ਼ੂਰੀ ਨਹੀਂ ਸਾਡੇ ਕੋਲੇ ਆਪਦੇ ਦੇਸ਼ 'ਚ ਜਾਣ ਲਈ ਕਿਹੜੀ ਮਨਜ਼ੂਰੀ ਮਨਜ਼ੂਰੀ ਦੀ ਲੋੜ ਹੈ ਮੈਂ ਬਿਲਕੁਲ ਪਾਣੀ ਬਿਛਾੜਾ ਜੜੀਆਂ ਬਹੁਤ ਦੂਰ ਤੱਕ ਪਹੁੰਚ ਰਹੀਆਂ ਨੇ ਪਾਣੀ ਬਿਲਕੁਲ ਅੱਗੇ ਤੱਕ ਪਹੁੰਚ ਚੁੱਕਿਆ ਪਾਣੀ ਬਹੁਤ ਦੂਰ ਤੱਕ ਪਹੁੰਚ ਚੁੱਕਿਆ ਆ ਪਾਣੀ ਦੀਆਂ ਬਿਛਾੜਨ ਲਗਾਤਾਰ ਅੱਗੇ ਵੱਲ ਦੂਰ ਤੱਕ ਮਾਰਦੇ ਹੋਏ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਖੰਡੇੜਿਆ ਜਾ ਰਿਹਾ ਤਾਂ ਅੱਜ ਪਹਿਲਾਂ ਸੰਕੇਤ ਦਿੱਤੇ ਸੀ ਕਿ ਵੱਡੀ ਕੋਈ ਕਾਰਵਾਈ ਹੋ ਸਕਦੀ ਹੈ ਇਹ ਤਸਵੀਰ ਨਜ਼ਰ ਆ ਰਹੀ ਹੈ ਤੁਹਾਨੂੰ ਸਾਰਾ ਜਿਹੜਾ ਆ ਕਿੱਥੇ ਤੱਕ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤੁਹਾਨੂੰ ਇਹ ਪਾਣੀ ਕੋਈ ਕਿਸੇ ਹੋਰ ਦੇ ਵੱਲੋਂ ਨਹੀਂ ਛੁੱਟਿਆ ਗਿਆ ਬਲਕਿ ਜੋ ਪ੍ਰਸ਼ਾਸਨ ਦੇ ਵੱਲੋਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਇਹ ਪਾਣੀ ਛੁੱਟਿਆ ਗਿਆ ਆ ਸਾਰੇ ਕਿਸਾਨਾਂ ਹੰਜੂ ਗੈਸ ਦੇ ਗੋਲੇ ਪਾਣੀ ਦੀਆਂ ਬਿਛਾੜਨ ਦੇ ਨਾਲ ਹੰਜੂ ਗੈਸ ਦੇ ਗੋਲੇ ਨਾਲ ਦੀ ਨਾਲ ਤੁਸੀਂ ਸੁਣੀਆ ਧਮਾਕੇ ਦੀ ਆਵਾਜ਼ ਕਿੰਨੀ ਹੋਈ ਹੈ ਬਲਾਸਟ ਕੀਤਾ ਗਿਆ ਬਲਾਸਟ ਕੀਤਾ ਗਿਆ ਉੱਪਰ ਤੱਕ ਅਸਮਾਨ ਤੱਕ ਦੇਖ ਸਕਦੇ ਹੋ ਧੂਆਂ ਤਾਰ ਰਹੇ ਹੈ ਅਸਮਾਨ ਤੱਕ ਧੂਆਂ ਹੈ ਇਸ ਦਾ ਜਿਹੜਾ ਕਿਸ ਤਰੀਕੇ ਦੇ ਨਾਲ ਬਲਾਸਟ ਜਿਹੜੇ ਨੇ ਕੀਤੇ ਜਾ ਰਹੇ ਨੇ ਬਲਾਸਟ ਕਿੱਥੇ ਜਾ ਰਹੇ ਨੇ ਫਿਰ ਤੋਂ ਗੋਲੇ ਹੰਝੂ ਗੈਸ ਦੇ ਗੋਲੇ ਜਿਹੜੇ ਨੇ ਲਗਾਤਾਰ ਸੁੱਟੇ ਜਾ ਰਹੇ ਨੇ ਤਾਂ ਇਹ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਸ਼ੰਭੂ ਬਾਰਡਰ ਦੇ ਅੱਜ ਦੇ ਹਾਲਾਤ 14 ਤਰੀਕ ਦੇ ਹਾਲਾਤ ਨੇ ਇਹ ਜਿਹੜੇ ਅੱਜ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾ ਰੀਆਂ ਜਾ ਰਿਐ ਨੇ ਗੋਲੇ ਸੁੱਟੇ ਜਾ ਰਹੇ ਨੇ ਬ੍ਰਾਸਟ ਕੀਤਾ ਜਾ ਰਿਹਾ ਇਹ ਮਾਹੌਲ ਹੈ ਅੱਜ ਇਹ ਮਾਹੌਲ ਅੱਜ ਤਾਂ ਆ ਪਤਾ ਲੱਗਾ ਕਿਸਾਨ ਜ਼ਖਮੀ ਹੋਏ ਨੇ ਕਿਸਾਨ ਜਿਹੜੇ ਨੇ ਜ਼ਖਮੀ ਹੋਏ ਨੇ ਇਸ ਦੇ ਵਿੱਚ ਫੱਟੜ ਹੋਇਆ ਕਿਸਾਨ ਦੇਖ ਸਕਦੇ ਹੋ ਅਗਲੇ ਪਾਸੇ ਨਜ਼ਰ ਆਇਆ ਇਸ ਨੌਜਵਾਨ ਦੇ ਜਿਹੜਾ ਆ ਗੋਲਾ ਲੱਗਿਆ ਤਾਂ ਇਹ ਨੌਜਵਾਨ ਜਿਹੜਾ ਫੱਟੜ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਨੌਜਵਾਨ ਜਿਹੜਾ ਆ ਫੱਟੜ ਹੋ ਚੁੱਕਿਆ ਵਾਹਿਗੁਰੂ ਮਿਹਰ ਕਰੇ ਇਹਨਾਂ ਨੌਜਵਾਨਾਂ ਦੇ ਉੱਤੇ ਜੋ ਤਸ਼ੱਦਦ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਦੇਖ ਸਕਦੇ ਹੋ ਤਸਵੀਰਾਂ ਇਸ ਤਰੀਕੇ ਦੇ ਅੱਜ ਹਾਲਾਤ ਐਂਬੂਲੈਂਸ ਦੇ ਵਿੱਚ ਇਸ ਨੌਜਵਾਨ ਨੂੰ ਲੈ ਕੇ ਜਾਇਆ ਜਾ ਰਿਹਾ ਐਂਬੂਲੈਂਸਾਂ ਤਿਆਰ ਨੇ ਤਾਂ ਅੱਜ ਫੇਰ ਸਰਕਾਰ ਦਾ ਉਹੀ ਚਿਹਰਾ ਉਹੀ ਪ੍ਰਸ਼ਾਸਨ ਦਾ ਚਿਹਰਾ ਜਿਹੜਾ ਆ ਨੰਗਾ ਹੋ ਚੁੱਕਿਆ ਤਾਂ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋ ਰਹੇ ਨੇ ਅੱਜ ਫੇਰ ਤੋਂ ਕਿਸਾਨਾਂ ਦੇ ਉੱਤੇ ਤਸ਼ੱਦਦ ਹੋ ਰਿਹਾ ਕੋਈ ਨਹੀਂ ਹੋਵੇਗਾ ਕੁਝ ਕੀਤਾ ਜਾ ਰਿਹਾ ਲਗਾਤਾਰ ਤੁਹਾਨੂੰ ਤਸਵੀਰਾਂ ਸ਼ੰਭੂ ਮੋਰਚੇ ਦੀਆਂ ਤਸਵੀਰਾਂ ਨੇ ਅੱਜ ਫੇਰ ਉਹੀ ਹਾਲਾਤ ਨੇ ਅੱਗੇ ਵੱਲ ਦੀਆਂ ਤਸਵੀਰਾਂ ਬਹੁਤ ਦੂਰ ਤੱਕ ਜਿਹੜੇ ਕਿਸਾਨ ਵਾਪਸ ਆ ਚੁੱਕੇ ਨੇ ਪਰਫੇਰ ਵੀ ਹੌਸਲੇ ਜਿਹੜੇ ਨੇ ਕਈ ਕਿਸਾਨਾਂ ਦੇ ਉਸੇ ਤਰੀਕੇ ਦੇ ਨਾਲ ਹੌਸਲੇ ਬੁਲੰਦ ਨੇ ਅੱਗੇ ਜਾ ਰਹੇ ਨੇ ਕਿਸਾਨ ਉਹਨਾਂ ਦਾ ਮੁਕਾਬਲਾ ਜਿਹੜਾ ਆ ਕੀਤਾ ਜਾ ਰਿਹਾ ਹਾਲਾਂਕਿ ਅੱਜ ਕੋਈ ਟਰੈਕਟਰ ਨਹੀਂ ਆ ਕੋਈ ਮਸ਼ੀਨਾਂ ਨਹੀਂ ਆ ਪਰ ਪੈਦਲ ਕਿਸਾਨਾਂ ਦਾ ਜੱਥਾ ਅੱਗੇ ਵੱਲ ਜਾਣ ਦੀ ਕੋਸ਼ਿਸ਼ ਕਰਦਾ ਉਸ ਵੇਲੇ ਕਿਸਾਨਾਂ ਦੇ ਉੱਤੇ ਇਸ ਤਰੀਕੇ ਦਾ ਤਸ਼ੱਦਦ ਦੇਖਣ ਨੂੰ ਮਿਲਦਾ ਗੱਦੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ ਨੇ ਹੰਝੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ ਬਲਾਸਟ ਕੀਤੇ ਜਾਂਦੇ ਨੇ ਕਿਸਾਨ ਜ਼ਖਮੀ ਵੀ ਹੋਏ ਨੇ ਤਾਂ ਹੋਰ ਵੀ ਇਸ ਮਾਮਲੇ ਦੇ ਵਿੱਚੋਂ ਸ਼ੰਭੂ ਬਾਰਡਰ ਤੋਂ ਜੜੀਆਂ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ ਲਗਾਤਾਰ ਕਰਾਂਗੇ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਪਾਣੀ ਦੀਆਂ ਬੁਛਾੜਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੋਵੇਗਾ ਕਿਸ ਤਰੀਕੇ ਦੇ ਨਾਲ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਨੇ ਕਿਸਾਨਾਂ ਦੇ ਉੱਤੇ ਮਾਰੀਆਂ ਜਾ ਰਹੀਆਂ ਲਗਾਤਾਰ ਪਿਛਲੇ 15-20 ਮਿੰਟ ਤੋਂ ਇਸੇ ਤਰੀਕੇ ਦੇ ਨਾਲ ਜੋ ਕਾਰਵਾਈ ਕੀਤੀ ਜਾ ਰਹੀ ਆ ਲਗਾ ਪੈਦਲ ਆ ਜਾਂਦੇ ਆ ਕਿ ਅੱਜ ਪੈਦਲ ਆ ਰਹੇ ਆ ਇਸ ਸ਼ੈਣਾ ਕੋਈ ਪਾਰਨਾ ਛੱਕੇ ਸਾਹ ਦੇ ਤਰੀਕੇ ਕਰ ਰਹੇ ਇਸ ਮਾਮਲੇ ਲੋਜਿਕ ਰਾਹੀਂ ਇਹ ਸਿਰਫ ਕਿਸੇ ਦੀ ਮਰਜ਼ੀ ਦੇ ਅਸੂਲਾਂ ਦੇ ਆਧਾਰ 'ਤੇ ਫੈਸਲਾ ਕਰਨ ਸਿੱਧਾ ਨਾ ਕਰਦੇ ਜਾਰੀ ਕਰਦੇ ਅਸੀਂ ਬਹੁਤ ਬੇਗਾਨੇ ਸਨ ਜਿਹੜੇ ਦਿੱਲੀ ਜਾਣਾ ਚਾਹੁੰਦੇ ਇਹਦਾ ਸਵਾਲ ਹੈ ਕਿ ਅਸੀਂ ਪਿਛੇ ਮੰਨਵਾਉਣ ਦੀਆਂ ਕਾਪੜੀਆਂ ਦੀਆਂ ਬੁਛਾੜਾਂ ਜਿੰਨੀਆਂ ਮਰਜ਼ੀ ਮਾਰ ਲਓ ਅਸੀਂ ਰੁਕਣ ਵਾਲੇ ਨਹੀਂ ਆ ਡਰਨ ਵਾਲੇ ਨਹੀਂ ਆ ਤਾਂ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਕਿਸ ਤਰੀਕੇ ਦੇ ਨਾਲ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ ਗੱਲਬਾਤ ਕਰਦੇ ਆਂ ਬਾਈ ਜੀ ਇਹ ਪਾਣੀ ਦੀਆਂ ਬੁਛਾੜਾਂ ਨਾਲ ਹੰਜੂ ਗੈਸ ਦੇ ਕੋਲੇ ਅੰਜੂ ਵੇਖੋ ਜੀ ਪਾਣੀ ਦੀਆਂ ਬੁਛਾੜਾਂ ਮੀਆਂ ਬਾਕੀ ਪਾਣੀ ਦੀ ਬੁਛਾੜ ਦੀ ਮੇਨ ਇੱਥੇ ਦਿੱਕਤ ਇਹ ਆ ਕਿ ਗੰਦੇ ਪਾਣੀ ਦੀਆਂ ਪਾੜੀਆਂ ਬੁਛਾੜਾਂ ਮਾਰੀਆਂ ਜਾ ਰਹੀਆਂ ਜਾ ਰਹੀਆਂ ਜਿਹੜਾ ਨਾਲਿਆਂ ਦਾ ਪਾਣੀ ਗੰਦੇ ਨਾਲਿਆਂ ਦਾ ਪਾਣੀ ਆ ਉਹਦੀਆਂ ਬੁਛਾੜਾਂ ਮਾਰੀ ਜਾ ਰਹੀਆਂ ਜੋ ਕਿ ਬਿਲਕੁਲ ਜਿਹੜਾ ਹੈਗਾ ਇਨਸਾਨੀ ਹੱਕਾਂ ਦਾ ਘਾਣਿਆ ਤੇ ਲੋਕਾਂ ਦੇ ਇੱਥੇ ਜੋ ਜਿਹੜੇ ਲੋਕ ਆਏ ਆ ਵੇਖੋ ਸਾਰੇ ਸਾਰੇ ਸੋਹਣੇ ਸਰਦਾਰ ਸਾਰੇ ਅੰਮ੍ਰਿਤਸਰ ਧਾਰੀ ਲੋਕ ਗਈ ਉਹਨਾਂ ਦੇ ਤੇ ਤੁਸੀਂ ਨਾਲੇ ਦੇ ਪਾਣੀ ਦੀ ਬੁਛਾੜਾ ਮਾਰ ਰਹੇ ਜੀ ਸ਼ਰਮ ਆਉਣੀ ਚਾਹੀਦੀ ਹੈ ਇਸ ਸਰਕਾਰ ਨੂੰ ਬਿਲਕੁਲ ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਆ ਕਿਸਾਨ ਜਿਹੜੇ ਅੱਗੇ ਵੱਲ ਵਧੇ ਹੋਏ ਨੇ ਪਾਣੀ ਦੀਆਂ ਬੁਛਾੜਾਂ ਵੀ ਮਾਰੀ ਜਾ ਰਹੀਆਂ ਨੇ ਹੰਝੂ ਗੈਸ ਦੇ ਗੋਲੇ ਵੀ ਸੁੱਟੇ ਜਾ ਰਹੇ ਨੇ ਪਰ ਕਿਸਾਨਾਂ ਦੇ ਜਿਹੜੇ ਹੌਸਲੇ ਨੇ ਉਹ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ ਤਾਂ ਬੇਸ਼ੱਕ ਪਾਣੀ ਦੀਆਂ ਬੁਛਾੜਾਂ ਬੇਸ਼ੱਕ ਹੰਝੂ ਗੈਸ ਦੇ ਗੋਲੇ ਤਾਂ ਇਹ ਤਸਵੀਰਾਂ ਜਿਹੜੀਆਂ ਨੇ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨੇ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਡਟੇ ਹੋਏ ਨੇ ਪਰ ਬੇਸ਼ਕ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਕਿਸਾਨ ਡਟੇ ਹੋਏ ਨੇ ਅੱਜ ਪਹਿਲਾਂ ਤੋਂ ਹੀ ਅਸੀਂ ਸੰਕੇਤ ਦੇ ਦਿੱਤੇ